ਕਿ ਇਹ ਹਿੰਦੀ ਦੇ ਵਿੱਚ ਇੱਥੋਂ ਦਾ ਜਿਹੜਾ ਲਿਖਿਆ ਵਾ, ਠੀਕ ਹੈ ਜੀ, ਸਮਰ ਪੈਲੇਸ ਦੇ ਬਾਰੇ, ਕੰਪਨੀ ਬਾਗ ਦੇ ਬਾਰੇ, ਤੇ ਇੱਥੇ ਨਾਲ ਹੀ ਇੰਗਲਿਸ਼ ਦੇ ਵਿੱਚ ਲਿਖਿਆ ਕਾਰਡ ਦੇ ਬੰਨੇ। ਔਰ ਮੈਨੂੰ ਦੱਸੋ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬ ਦੀ ਮਾਤਰ ਭਾਸ਼ਾ ਕਿੱਥੇ ਆ? ਇੱਥੇ ਤੁਸੀਂ ਵੇਖੋ ਵੀ ਇਹ ਪੰਜਾਬ ਦੇ ਮੁੱਖ ਮੰਤਰੀ ਦੇ ਹੁਕਮਾਂ ਦੀ ਉਲੰਘਣਾ ਤੇ ਇੰਡੀਆ ਦੇ ਲੋਕ ਜਿਹੜੇ ਹਿੰਦੀ ਪੜ੍ਹਦੇ ਆ ਉਹਨਾਂ ਲਈ ਠੀਕ ਆ, ਔਰ ਫੋਰਨ ਤੋਂ ਕੋਈ ਆਉਂਦਾ ਉਹਨਾਂ ਲਈ ਇੰਗਲਿਸ਼ ਆ, ਔਰ ਜਿਹੜੇ ਪੰਜਾਬ ਦੇ ਆ ਉਹਨਾਂ ਲਈ ਦੱਸੋ ਪੰਜਾਬੀ ਲਾਜ਼ਮੀ ਹੈਗੀ ਕਿ ਨਹੀਂ ਹੈਗੀ?
ਅਸੀਂ ਦੇਖਿਆ ਵੀ ਕੀ ਹਾਲਾਤ ਕੀ ਨੇ। ਵੇਖੋ ਤੁਸੀਂ ਥਾਂ ਥਾਂ ਤੇ ਜਿਹੜੀਆਂ ਪੰਛੀਆਂ ਨੇ ਬਿੱਠਾਂ ਕੀਤੀਆਂ ਹੋਈਆਂ ਨੇ। ਇਹ ਅਸੀਂ ਜਿਹੜੀ ਹੈ ਸਮਰ ਪੈਲਸ ਦੀ ਯਾਦ ਰੱਖਣੇ ਆ, ਇਹ ਲੋਕਾਂ ਨੂੰ ਇਤਿਹਾਸ ਦਿਖਾਵਾਂਗੇ।
ਪੰਜਾਬੀ ਸਾਡੀ ਮਾਂ ਬੋਲੀ ਆ, ਜੇ ਪੰਜਾਬੀ ਤੋਂ ਬਿਨਾਂ ਸਾਡੀ ਹੋਂਦ ਆ, ਜੇ ਤੁਸੀਂ ਸਾਡੀ ਹੋਂਦ ਨੂੰ ਹੀ ਖਤਮ ਕਰਨ ਤੁਰ ਪਏ ਜੇ।
ਦੇਖਦੇ ਵੀ ਆਪਣੇ ਬੱਚਿਆਂ ਨੂੰ ਅਸੀਂ ਘਰਾਂ 'ਚ ਵੀ ਕਈ ਦੇਖਦੇ ਆ, ਕਹਿੰਦੇ ਬੱਚਿਆਂ ਨਾਲ ਜੋ ਗੱਲ ਕਰਦੇ, ਬੱਚਾ ਜੇਕਰ ਪੰਜਾਬੀ 'ਚ ਗੱਲ ਕਰਦਾ, ਉਹ ਕਹਿੰਦੇ ਬੇਟਾ ਪੰਜਾਬੀ 'ਚ ਗੱਲ ਨਾ ਕਰੋ, ਸਾਡੇ ਇੰਗਲਿਸ਼ 'ਚ ਗੱਲ ਕਰੋ। ਕਿ ਲੱਗਦਾ ਨਹੀਂ ਸਾਡਾ 'ਚ ਵੀ ਲੋਕਾਂ ਦਾ ਕਸੂਰ ਹੈਗਾ, ਅਸੀਂ ਆਪਣੇ ਬੱਚਿਆਂ ਨੂੰ ਪੰਜਾਬੀ ਦੀ ਜਿਹੜੀ ਭਾਸ਼ਾ ਤੋਂ ਦੂਰ ਹੁੰਦੇ ਜਾਂਦੇ ਆ, ਆਪਣੇ ਬੱਚਿਆਂ ਨੂੰ ਪੰਜਾਬੀ ਨਹੀਂ ਬੋਲਣ ਦਿੰਦੇ।
ਹੁਣ ਗਰੇਵਾਲ ਸਾਹਿਬ, ਤੁਸੀਂ ਆਲੇ ਦੁਆਲੇ ਵੇਖ ਲਿਆ, ਕਿੰਨੇ ਜਣਿਆਂ ਨੇ ਇਹ ਗੱਲ ਤੁਹਾਨੂੰ ਵੀ ਕਹੀ ਵੀ ਪੰਜਾਬੀ ਪਹਿਲੇ ਨੰਬਰ ਤੇ ਹੋਣੀ ਚਾਹੀਦੀ, ਪਰ ਕੈਮਰੇ ਸਾਹਮਣੇ ਨਹੀਂ ਆਉਂਦੇ, ਬੋਲਦੇ ਨਹੀਂ ਆ।
ਪੱਥਰ ਜਿਹੜਾ ਰੱਖਿਆ ਸੀ, ਦੇਖਿਆ ਜੋ ਦੋ ਹਜ਼ਾਰ ਚਾਰ ਦਾ ਲਿਖਿਆ, ਪਰ ਹਜੇ ਤੱਕ ਇੰਨੀਆਂ ਸਰਕਾਰਾਂ ਆਈਆਂ, ਇੰਨੀਆਂ ਗਈਆਂ ਨੇ, ਤੇ ਕਿਸੇ ਨੇ ਕਿਉਂ ਨਹੀਂ ਪਿਛਲੇ ਨੂੰ ਝਾਤ ਮਾਰੀ, ਕਿਸੇ ਨੇ ਕਿਉਂ ਨਹੀਂ ਸੋਚਿਆ ਇੱਥੇ ਵੀ ਪੰਜਾਬੀ ਭਾਸ਼ਾ ਜ਼ਰੂਰੀ ਆ? ਸਾਡੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਕਹਿ ਲਈਏ ਜਾਂ ਪੰਜਾਬ ਦੀ ਸਰਕਾਰਾਂ ਕਹਿ ਲਈਏ, ਸਾਰੀਆਂ ਪੰਜਾਬ ਦੀਆਂ ਨੇ, ਸਾਰੇ ਪੰਜਾਬੀ ਨੇ, ਫਿਰ ਪੰਜਾਬੀ ਕਿਉਂ ਗਾਇਬ ਹੁੰਦੀ ਜਾਂਦੀ ਇੱਥੋਂ?
ਇੱਥੋਂ ਪਤਾ ਲੱਗ ਜਾਂਦਾ ਕਿੰਨਾ ਕੁ ਉਹਨਾਂ ਨੂੰ ਲੈਣਾ ਦੇਣਾ ਇਹਨਾਂ ਨਾਲ। ਇਹ ਸਿਰਫ ਜਦੋਂ ਦਿਨ ਆਉਂਦੇ ਆ ਉਦੋਂ ਫੁੱਲ ਚੜਾ ਕੇ ਚੱਲ ਜਾਈਦੇ ਤੇ ਮਗਰ ਫੋਟੋਆਂ ਲਾ ਕੇ ਜੈ ਜੈਕਾਰ ਕਰਨਾ ਕੁਛ ਨਹੀਂ ਹੁੰਦਾ, ਜ਼ਮੀਨੀ ਹਕੀਕਤ ਤੇ ਉਤਰੀਏ।
ਜੇਕਰ ਹਜੇ ਵੀ ਇਹ ਪੰਜਾਬੀ ਭਾਸ਼ਾ ਇਸ 'ਤੇ ਨਹੀਂ ਲਿਖੀ ਜਾਂਦੀ, ਜਾਂ ਮੰਨ ਲਾ ਪਹਿਲੋਂ ਆਧਾਰ 'ਤੇ ਨਹੀਂ ਲਿਖੀ ਜਾਂਦੀ, ਪਹਿਲੇ ਆਧਾਰ 'ਤੇ ਹਮੇਸ਼ਾ ਪੰਜਾਬੀ ਭਾਸ਼ਾ ਹੋਣੀ ਚਾਹੀਦੀ ਆ, ਲਾਸਟ ਰੱਖੀ ਗਈ ਆ, ਕੀ ਤੁਹਾਡਾ ਅਗਲਾ ਸਟੈਪ ਹੋਊਗਾ, ਕਿਹਨੂੰ ਮਿਲਿਆ ਜਾਊਗਾ ਤੇ ਕਈ ਸੰਘਰਸ਼ ਤੁਸੀਂ ਇਸ ਬਾਰੇ ਕਰੋਗੇ?
ਮੈਂ ਤੇ ਕਿਸੇ ਨੂੰ ਮਿਲਣਾ ਨਹੀਂ, ਮੈਂ ਤੇ ਫਿਰ ਆਪ ਹੀ ਲਿਖਾ ਦੇਣਾ, ਤੇ ਮੈਨੂੰ ਇਹਨਾਂ ਨੂੰ ਕਾਹਦੀ ਮਿਲਣ ਦੀ ਲੋੜ ਆ? ਪੁੱਛ ਲੈਣਾ ਅੱਜ ਇਹਨਾਂ ਨੂੰ ਲਾਸਟ ਵਾਰੀ, ਜੇ ਤੇ ਕਹਿੰਦੇ ਆ ਵੀ ਅੱਧੋਂ ਚੋਂ ਦੇਣਾ, ਜੇ ਕਰਦੇ ਆ ਠੀਕ ਆ, ਨਹੀਂ ਤੇ ਫਿਰ ਇੱਥੇ ਲਵਾ ਕੇ ਵੀ ਜਾਊਂਗਾ ਤੇ ਨਾ ਜਲੂਸ ਵੀ ਚੰਗੀ ਤਰ੍ਹਾਂ ਕੱਢ ਕੇ ਜਾਊਂਗਾ, ਤੇ ਫਿਰ ਮੈਂ ਇਹਨਾਂ ਦੀਆਂ ਨਾਕਾਮੀਆਂ ਪੂਰੇ ਐ ਸਾਰੇ ਆਲੇ ਦੁਆਲੇ ਦਿਖਾ ਕੇ ਜਾਊਂਗਾ, ਫਿਰ ਇਹ ਮੈਨੂੰ ਲੱਭਿਆ ਕਰਨਗੇ ਰੋਜ਼ ਵੀ ਇਹ ਕਿੱਥੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਕੰਪਨੀ ਬਾਗ ਦੇ ਵਿੱਚ ਮਹਾਰਾਜਾ ਜਿਹੜਾ ਰਣਜੀਤ ਸਿੰਘ, ਜਿਹੜੇ ਕਿ ਸ਼ੇਰੇ ਪੰਜਾਬ ਨੇ, ਉਹਨਾਂ ਦਾ ਜਿਹੜਾ ਕਿ ਸਮਰ ਪੈਲਸ ਦੀਆਂ ਅਤੇ ਸਮਰ ਪੈਲਸ ਦੇ ਬਾਹਰ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਹੜੇ ਕਿ ਪੰਜਾਬ ਦੀ ਬੜੀ ਵੱਡੀ ਦੇਣ ਹੈ ਸਾਨੂੰ ਮਹਾਰਾਜਾ ਰਣਜੀਤ ਸਿੰਘ ਦੀ, ਅਤੇ ਉਹਨਾਂ ਦੇ ਇਤਿਹਾਸ ਬਾਰੇ ਵੀ ਜਾਣੂ ਕਰਾਵਾਂਗੇ। ਉਹਨਾਂ ਜਿਹੜੇ ਇਤਿਹਾਸ ਬਾਰੇ, ਜਿਹੜੇ ਕਿ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ, ਉਹਨਾਂ ਦਾ ਸਮਰ ਪੈਲਸ ਦਾ ਜਿਹੜਾ ਕਿ ਇਤਿਹਾਸ ਲਿਖਿਆ ਵਾ, ਅਤੇ ਕਿਤੇ ਨਾ ਕਿਤੇ ਜਿਹੜੇ ਕਿ ਸਾਡੇ ਪੰਜਾਬੀ ਹੋਣ ਦਾ ਸਾਨੂੰ ਆਪਣੇ ਆਪ 'ਤੇ ਜਿਹੜਾ ਕਿ ਮਾਣ ਹੁੰਦਾ ਸੀ, ਪਰ ਇੱਥੇ ਆ ਕੇ ਸਾਨੂੰ ਕਿਤੇ ਮਾਣ ਜਿਹੜਾ ਮਹਿਸੂਸ ਨਹੀਂ ਲੱਗਦਾ, ਕਿਉਂਕਿ ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਹਿੰਦੀ ਅਤੇ ਇੰਗਲਿਸ਼ ਦੇ ਭਾਸ਼ਾ ਵਿੱਚ ਜਿਹੜਾ ਕਿ ਇੱਥੇ ਲਿਖਿਆ ਵਾ ਸਮਰ ਪੈਲਸ ਦੇ ਬਾਰੇ, ਤੇ ਨਾਲ ਇੱਕ ਛੋਟੀ ਜਗ੍ਹਾ ਛੱਡੀ ਗਈ ਆ। ਇਹ ਪਤਾ ਨਹੀਂ ਕਿਹੜੇ ਭਾਸ਼ਾ ਵਾਸਤੇ ਜਗ੍ਹਾ ਛੱਡੀ ਗਈ ਆ, ਪਰ ਇਹ ਅੱਜ ਵੀ ਜਗ੍ਹਾ ਇਹ ਉਸੇ ਤਰ੍ਹਾਂ ਖਾਲੀ ਆ। ਇਸ ਤਮਾਮ ਮੁੱਦੇ ਦੀ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸੋਨੂ ਜੰਡਿਆਲਾ, ਜਿਹੜੇ ਕਿ ਸਮਾਜ ਸੇਵੀ ਨੇ, ਅਕਸਰ ਅਜਿਹੀਆਂ ਮੁੱਦਿਆਂ ਤੇ ਗੱਲਬਾਤ ਕਰਦੇ ਨੇ। ਪਿਛਲੀ ਦਿਨੀ ਇਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਜਿਹੜਾ ਕਿ ਬੁੱਤ ਉੱਤੇ ਇਹਨਾਂ ਨੇ ਇੱਕ ਵੀਡੀਓ ਜਿਹੜੀ ਸਾਡੇ ਨਾਲ ਸ਼ੇਅਰ ਕੀਤੀ ਸੀ, ਜਿਹੜੇ ਉੱਥੇ ਗੰਦਗੀ ਪਈ ਸੀ, ਉਸ ਉੱਥੇ ਥਾਂ ਥਾਂ ਤੇ ਕੂੜੇ ਦੇ ਢੇਰ ਸੀ, ਜੂਆ ਖੇਡਦੇ ਸੀ ਲੋਕ ਉੱਥੇ ਅਤੇ ਸ਼ਰਾਬ ਦੀਆਂ ਬੋਤਲਾਂ ਪਈਆਂ ਸੀ। ਉਸ ਨੂੰ ਲੈ ਕੇ ਵੀ ਇਹਨੇ ਸੋਨੂ ਜੰਡਿਆਲਾ ਜੀ ਨੇ ਉਸ ਮੁੱਦੇ ਨੂੰ ਬੜਾ ਜਿਹੜਾ ਅਹਿਮ ਰੋਲ ਦਿੱਤਾ ਗਿਆ ਤੇ ਹੁਣ ਵੀ ਇਸ ਮੁੱਦੇ ਨੂੰ ਜਿਹੜਾ ਕਿ ਉਹ ਅਹਿਮ ਰੋਲ ਦੇ ਰਹੇ ਨੇ। ਸੋਨੂ ਜੰਡਿਆਲਾ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ punjabi lok channel.
ਬਹੁਤ ਬਹੁਤ ਧੰਨਵਾਦ ਗਰੇਵਾਲ ਸਾਹਿਬ ਤੁਹਾਡਾ, punjabi lok channel ਦਾ ਔਰ ਪੰਜਾਬ ਦੇ ਹੱਕ ਸੱਚ ਦੀ ਆਵਾਜ਼ ਤੁਸੀਂ ਵਿਖਾਉਂਦੇ ਜੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸੋਨੂ ਜੰਡਿਆਲਾ ਜੀ, ਇੱਕ ਵਾਰ ਫਿਰ ਤੋਂ ਤੁਸੀਂ ਮੀਡੀਆ ਸਾਹਮਣੇ ਆ ਰਹੇ ਹੋ। ਮਹਾਰਾਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਤੁਸੀਂ ਹਮੇਸ਼ਾ ਹੀ ਉਹਨਾਂ ਦੀਆਂ ਕਹਿ ਲਓ ਦਿਸ਼ਾਵਾਂ ਨੂੰ ਲੈ ਕੇ ਅੱਗੇ ਆਉਂਦੇ ਹੋ। ਕੰਪਨੀ ਬਾਗ ਦੀ ਗੱਲ ਕਰੀਏ, ਤੁਸੀਂ ਉਹਨਾਂ ਦਾ ਪਿਛਲੇ ਬੁੱਤ ਦੀ ਇੱਕ ਵੀਡੀਓ ਸ਼ੇਅਰ ਕੀਤੀ ਸੀ ਲੋਕਾਂ ਨਾਲ, ਜਿੱਥੇ ਕਿ ਗੰਦਗੀ ਦਾ ਢੇਰ ਪਿਆ ਸੀ, ਬਹੁਤ ਬੁਰਾ ਹਾਲ ਸੀ। ਅੱਜ ਤੁਸੀਂ ਸਮਰ ਪੈਲਸ ਦੇ ਬਾਹਰ ਪਹੁੰਚੇ ਹੋ, ਕੀ ਹਾਲਾਤ ਕੀ ਨੇ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕੀ ਦਰਸ਼ਕਾਂ ਨੂੰ ਖਾਸ ਕਰਕੇ ਜਿਹੜੇ ਸਾਡੇ ਪੰਜਾਬੀ ਨੇ ਜਾਂ ਉਹਨਾਂ ਨੂੰ ਕੀ ਦੱਸਣਾ ਚਾਹੁੰਦੇ ਹੋ?
ਦੇਖੋ, ਇਹ ਸਮਰ ਪੈਲੇਸ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦਾ ਵਾ। ਪਹਿਲਾਂ ਇਸ ਦਾ ਨਾਮ ਜਦੋਂ ਕੰਪਨੀ ਬਾਗ ਸੀ, ਬਾਅਦ ਵਿੱਚ ਇਸ ਦਾ ਨਾਮ ਉਹਨਾਂ ਨੇ ਰਾਮ ਬਾਗ ਰੱਖ ਦਿੱਤਾ। ਦੇਖੋ, ਗੁਰੂ ਸਾਹਿਬ ਦੇ ਨਾਮ ਤੇ ਨਾਮ ਰੱਖਤਾ। ਹੁਣ ਇਹ ਸਮਰ ਪੈਲੇਸ, ਇੱਥੇ ਬੜੀਆਂ ਵਿਰਾਸਤਾਂ ਪਈਆਂ ਸਾਡੀਆਂ ਤੇ ਇਹਦੇ ਆਲੇ ਦੁਆਲੇ ਸਾਫ਼ ਸਫਾਈ ਦਾ ਬਹੁਤਾ ਹੀ ਬੁਰਾ ਹਾਲ ਆ। ਬੜੇ ਮਤਲਬ ਇਹਨਾਂ ਤੇ ਤਰਲੇ ਕੱਢ ਲਈਦੇ, ਰੋਜ਼ ਜਾ ਕੇ ਇਹਨਾਂ ਨੂੰ ਕਹੀ ਜਾਈਦਾ, ਹੁਣ ਕਿੰਨਾ ਕੁ ਇਹਨਾਂ ਦੇ ਅਗਾੜੀ ਬੇਨਤੀਆਂ ਕਰੀਏ। ਔਰ ਸਭ ਤੋਂ ਵੱਡੀ ਗਲਤੀ ਪ੍ਰਸ਼ਾਸਨ ਦੀ ਤੁਸੀਂ ਵੇਖੋ ਇੱਥੇ ਕਿ ਇਹ ਹਿੰਦੀ ਦੇ ਵਿੱਚ ਇੱਥੋਂ ਦਾ ਜਿਹੜਾ ਲਿਖਿਆ ਵਾ, ਠੀਕ ਹੈ ਜੀ, ਸਮਰ ਪੈਲੇਸ ਦੇ ਬਾਰੇ, ਕੰਪਨੀ ਬਾਗ ਦੇ ਬਾਰੇ, ਤੇ ਇੱਥੇ ਨਾਲ ਹੀ ਇੰਗਲਿਸ਼ ਦੇ ਵਿੱਚ ਲਿਖਿਆ ਗਾੜਲੇ ਬੰਨੇ। ਔਰ ਮੈਨੂੰ ਦੱਸੋ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬ ਦੀ ਮਾਤਰ ਭਾਸ਼ਾ ਕਿੱਥੇ ਆ? ਪੰਜਾਬੀ ਜਿਹੜੀ ਆ ਸਾਡੀ ਮਾਤਰ ਭਾਸ਼ਾ ਵਾ, ਸਾਡੀ ਮਾਂ ਬੋਲੀ ਆ। ਇੱਥੇ ਤੁਸੀਂ ਵੇਖੋ ਵੀ ਇਹ ਪੰਜਾਬ ਦੇ ਮੁੱਖ ਮੰਤਰੀ ਦੇ ਹੁਕਮਾਂ ਦੀ ਉਲੰਘਣਾ। ਔਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕੌਣ ਸੀ? ਪੰਜਾਬੀ ਸੀ। ਜੇ ਇੱਥੇ ਟੂਰਿਸਟ ਆਉਂਦੇ ਆ, ਹੁਣ ਇਹਨਾਂ ਨੂੰ ਜੇ ਮੈਂ ਜਾ ਕੇ ਸਵਾਲ ਕਰਦਾ ਅਗਾੜੀ, ਕਹਿੰਦੇ ਇੱਥੇ ਟੂਰਿਸਟ ਆਉਂਦੇ, ਟੂਰਿਸਟ ਆਉਂਦੇ ਆ ਤੇ ਉਹ ਹਿੰਦੀ ਪੜ੍ਹ ਲੈਂਦੇ ਆ, ਇੰਡੀਆ ਦੇ ਲੋਕ ਜਿਹੜੇ ਹਿੰਦੀ ਪੜ੍ਹਦੇ ਆ ਉਹਨਾਂ ਲਈ ਠੀਕ ਆ, ਔਰ ਫੋਰਨ ਤੋਂ ਕੋਈ ਆਉਂਦਾ ਉਹਨਾਂ ਲਈ ਇੰਗਲਿਸ਼ ਆ। ਔਰ ਜਿਹੜੇ ਪੰਜਾਬ ਦੇ ਆ ਉਹਨਾਂ ਲਈ ਦੱਸੋ ਪੰਜਾਬੀ ਲਾਜ਼ਮੀ ਹੈਗੀ ਕਿ ਨਹੀਂ ਹੈਗੀ? ਗੁਰੂ ਨਗਰੀ ਦੇ ਵਿੱਚ ਖਲੋਤੇ ਆ ਔਰ ਅੰਮ੍ਰਿਤਸਰ ਜਿਹੜਾ ਵਾ ਉਹ ਗੁਰੂ ਰਾਮਦਾਸ ਮਹਾਰਾਜ ਦੀ ਵਸਾਈ ਹੋਈ ਨਗਰੀ ਆ, ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਹ ਖੁਦ ਪੰਜਾਬੀ ਸੀ ਔਰ ਸਾਡੀ ਗੁਰਬਾਣੀ ਪੰਜਾਬੀ 'ਚ ਆ, ਸਾਡੀ ਮਾਤਰ ਭਾਸ਼ਾ ਪੰਜਾਬੀ ਆ, ਸਾਡੀ ਮਾਂ ਬੋਲੀ ਪੰਜਾਬੀ ਆ। ਔਰ ਜੇ ਸਾਡੀ ਮਾਂ ਬੋਲੀ ਨਹੀਂ ਇੱਥੇ ਲਿਖੀ ਤੇ ਫਿਰ ਦੱਸੋ ਮੈਨੂੰ, ਇੱਥੇ ਆਣ ਕੇ ਕਈ ਬੰਦੇ, ਜ਼ਰੂਰੀ ਤਾਂ ਨਹੀਂ ਵੀ ਅਸੀਂ ਹਿੰਦੀ ਇੰਗਲਿਸ਼ ਹੀ ਪੜ੍ਹਨੀ ਆ।
ਪਰ ਸੋਨੂ ਜੀ, ਮੈਂ ਤੁਹਾਡੀ ਗੱਲ ਵਿੱਚ ਟੱਕਣਾ ਚਾਹੁੰਦਾ ਵਾਂ। ਅਸੀਂ ਦੇਖਿਆ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬੜੀ ਵੱਡੀ ਦੇਣ ਆ, ਜੇਕਰ ਉਹ ਉਹ ਸਾਨੂੰ ਨਾ ਆਜ਼ਾਦ ਕਰਾਉਂਦੇ ਅੱਜ ਵੀ ਅਸੀਂ ਗੁਲਾਮ ਹੋਣਾ ਸੀ। ਬੜੀ ਵੱਡੀ ਦੇਣ ਆ। ਪਰ ਅਸੀਂ ਦੇਖਿਆ ਵੀ ਕੀ ਹਾਲਾਤ ਕੀ ਨੇ। ਵੇਖੋ ਤੁਸੀਂ ਥਾਂ ਥਾਂ ਤੇ ਜਿਹੜੀਆਂ ਪੰਛੀਆਂ ਨੇ ਵਿੱਠਾਂ ਕੀਤੀਆਂ ਹੋਈਆਂ ਨੇ। ਇਹ ਅਸੀਂ ਜਿਹੜੀ ਹੈ ਸਮਰ ਪੈਲਸ ਦੀ ਯਾਦ ਰੱਖਣੇ ਆ, ਇਹ ਲੋਕਾਂ ਨੂੰ ਇਤਿਹਾਸ ਵਿਖਾਵਾਂਗੇ। ਜਦੋਂ ਕਿਤੇ ਸੈਲਾਨੀ ਆਉਂਦੇ ਹੋਣਗੇ ਬਾਹਰ, ਇਹ ਕੀ ਦੱਸਦੇ ਸੋਚਦੇ ਹੋਣਗੇ ਵੀ ਇੱਥੇ ਵਿੱਠਾਂ ਪਈਆਂ ਹੋਈਆਂ ਪੰਛੀਆਂ ਦੀਆਂ। ਇਹ ਜਿਹੜੀ ਇਤਿਹਾਸ ਅਸੀਂ ਪੜ੍ਹ ਕੇ ਲੋਕਾਂ ਨੂੰ ਜਾਣ ਕਰਾਵਾਂਗੇ।
ਇਹਨਾਂ ਨੂੰ ਨਾ ਜਿੰਨਾ ਮਰਜ਼ੀ ਰੌਲਾ ਪਾ ਕੇ ਅਸੀਂ ਬੇਨਤੀ ਕਰ ਲਈਏ ਪ੍ਰਸ਼ਾਸਨ ਨੂੰ, ਮੈਂ ਤੇ ਇਹਨਾਂ ਨੂੰ ਉਦਣ ਵੀ ਕਿਹਾ ਸੀ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਦੇਣ ਕਦੀ ਦੇ ਹੀ ਨਹੀਂ ਸਕਦੇ। ਮੈਂ ਤੇ ਕੀ ਕੋਈ ਵੀ ਨਹੀਂ ਦੇ ਸਕਦਾ। ਉਹਨਾਂ ਦੇ ਰਾਜ ਵਿੱਚ ਕਦੀ ਕਿਸੇ ਨਾਲ ਧੱਕਾ ਨਹੀਂ ਸੀ ਹੋਇਆ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਿਆਂ ਨੂੰ ਹੀ ਇੱਕ ਸਮਾਨ ਵੇਖਿਆ ਜਾਂਦਾ ਸੀਗਾ ਔਰ ਹਰ ਵਰਗ ਨੂੰ ਜਿਹੜਾ ਉਹਨਾਂ ਨੇ ਖੁਸ਼ ਰੱਖਿਆ। ਤੇ ਅੱਜ ਅਸੀਂ ਕੀ ਕਰਨ ਦੇ, ਅਸੀਂ ਕਿੱਥੋਂ ਤੱਕ ਜਾਇਜ਼ ਹੈ, ਕੋਈ ਸਾਡੇ ਲਈ ਸਹੀ ਗੱਲ ਆ ਵੀ ਜਿੰਨੇ ਸਾਨੂੰ ਇੰਨਾ ਵਧੀਆ ਮਤਲਬ ਖੁਸ਼ਹਾਲ ਰੱਖਿਆ ਹੋਵੇ ਪੰਜਾਬ ਨੂੰ ਤੇ ਇੰਨਾ ਹੀ ਵੱਡੀ ਸਟੇਟ ਦਿੱਤੀ ਸਾਨੂੰ, ਤੇ ਕਿੱਥੋਂ ਤੱਕ ਸਾਡਾ ਰਾਜ ਸੀ, ਰੋਪੜ ਤੋਂ ਲੈ ਕੇ ਅਫਗਾਨ ਤੱਕ, ਖੈਬਰ ਤੱਕ ਸਾਡਾ ਰਾਜ ਸੀ, ਜਿਹਨੂੰ ਅਮਰੀਕਾ ਨਹੀਂ ਫਤਿਹ ਪਾ ਸਕਿਆ ਉਹਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਜਿੱਤਿਆ। ਤੇ ਅੱਜ ਗੋਰੇ ਇੱਥੇ ਸਾਡੇ ਆਣ ਆਣ ਕੇ ਪੰਜਾਬ 'ਚ ਨੌਕਰੀਆਂ ਕਰਦੇ ਸੀ। ਅੱਜ ਜਿਹੜੇ ਸਾਡੇ ਲੋਕ ਆ, ਸਾਡੇ ਜਿਹੜੇ ਸਿਆਸੀ ਲੀਡਰ ਆ, ਸ਼ੇਰੇ ਪੰਜਾਬ ਦੇ ਰਾਜ ਦੀਆਂ ਤੇ ਗੱਲਾਂ ਕਰਦੇ ਆ, ਸ਼ੇਰੇ ਪੰਜਾਬ ਦੇ ਰਾਜ ਦੇ ਨਾ ਮਤਲਬ ਉਹ ਨੇੜੇ ਤੇੜੇ ਵੀ ਨਹੀਂ ਫੜਕ ਸਕਦੇ। ਅੱਜ ਤੇ ਮਾੜਾ ਜਿਹਾ ਕੋਈ ਬੋਲਦਾ ਤੇ ਨਜਾਇਜ਼ ਪਰਚਾ, ਮੀਡੀਆ ਨੂੰ ਆਜ਼ਾਦੀ ਨਹੀਂ, ਜੇ ਤੂੰ ਮਰਜ਼ੀ ਫੜ ਕੇ ਅੰਦਰ ਦੇ ਦਿੰਦੇ ਆ। ਤੁਸੀਂ ਮੈਨੂੰ ਦੱਸੋ ਵੀ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਇਹ ਮੰਨਦੇ, ਦੇਸ਼ ਦੇ ਪ੍ਰਧਾਨ ਮੰਤਰੀ ਦੀ ਗੱਲ ਮੰਨਦੇ, ਇਹਨਾਂ ਦੀ ਗੱਲ ਹੀ ਨਹੀਂ ਮੰਨਦੇ। ਵੱਡੇ ਵੱਡੇ ਲੀਡਰਾਂ ਦੇ ਹੋਟਲ ਆ ਤੇ ਤੁਸੀਂ ਉੱਥੇ ਵੇਖੋ, ਉੱਥੇ ਇੰਗਲਿਸ਼ 'ਚ ਲਿਖਿਆ, ਉਹ ਨਹੀਂ ਮਾਤਰ ਭਾਸ਼ਾ ਦੀ ਗੱਲ ਕਰਦੇ, ਉਹ ਸਟੇਜਾਂ ਤੇ ਤੇ ਕਰਨਗੇ। ਅੱਜ ਆਪਣੇ ਹੀ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ ਕਿੱਥੇ ਪੰਜਾਬੀ ਦਾ ਬੋਰਡ ਦੱਸੋ ਕਿੱਥੇ ਆ? ਫਿਰ ਇਹਨਾਂ ਨੂੰ ਹੁਣ ਰੋਜ਼-ਰੋਜ਼ ਅਸੀਂ ਕਿੰਨੀਆਂ ਕੁ ਬੇਨਤੀਆਂ ਕਰਿਆ ਕਰੀਏ ਜਾ ਕੇ।
ਪਰ ਗੱਲ ਕਰੀ ਸੋਨੂੰ ਜੀ, ਅਸੀਂ ਅਕਸਰ ਜ਼ਿਆਦਾਤਰ ਬੱਚਿਆਂ ਨੂੰ ਆਪਣੇ ਘਰੇ ਗੱਲ ਕਰਦੇ ਆ ਵੀ ਪੰਜਾਬੀ ਭਾਸ਼ਾ ਮਾਤਰ ਭਾਸ਼ਾ ਵਾ, ਹਮੇਸ਼ਾ ਬੋਲਣੀ ਚਾਹੀਦੀ ਹੈ। ਜਿਵੇਂ ਤੁਸੀਂ ਗੱਲ ਕੀਤੀ ਆ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਵੀ ਹਰ ਇੱਕ ਦਫ਼ਤਰਾਂ ਵਿੱਚ, ਹਰ ਇੱਕ ਜਗ੍ਹਾ 'ਤੇ ਪੰਜਾਬੀ ਭਾਸ਼ਾ ਨੂੰ ਪਹਿਲ ਦਿੱਤੀ ਜਾਣੀ ਚਾਹੀਦੀ ਆ। ਮੈਨੂੰ ਇਸ ਤੋਂ ਵੀ ਇੱਥੇ ਜਦੋਂ ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ ਦੇ ਲੋਕ ਆਉਣਗੇ ਇੱਥੇ ਆ ਕੇ ਆਪਣੇ ਬੱਚਿਆਂ ਨੂੰ ਇਤਿਹਾਸ ਦੱਸਣਗੇ, ਕਿ ਲੱਗਦਾ ਨਹੀਂ ਫਿਰ ਕਿਤੇ ਆ ਕੇ ਉਹ ਇੰਗਲਿਸ਼ ਦੀ ਗੱਲ ਕਰਨਗੇ ਜਾਂ ਹਿੰਦੀ ਦੀ ਗੱਲ ਕਰਨਗੇ। ਚਲੋ ਸਾਰੀਆਂ ਭਾਸ਼ਾ ਸਤਿਕਾਰਯੋਗ ਆ, ਪਰ ਸਾਡੀ ਆਪਣੀ ਭਾਸ਼ਾ ਜਿਹੜੀ ਮਾਤਰ ਭਾਸ਼ਾ ਵਾ, ਉਹ ਕਿਤੇ ਕਿਤੇ ਅਲੋਪ ਹੁੰਦੀ ਜਾਂਦੀ ਆ।
ਕਰਦੇ ਆ ਭਾਜੀ, ਉਹ ਗੱਲਾਂ ਕਰਦੇ ਆ ਤੇ ਤਾਂ ਹੀ ਤੁਹਾਡੇ ਤੱਕ ਗੱਲ ਆਈ ਆ। ਇੱਥੇ ਮਤਲਬ ਹਰ ਬੰਦੇ ਨੂੰ ਦੁੱਖ ਲੱਗਦਾ ਵੇਖ ਕੇ, ਉਹ ਕਹਿੰਦੇ ਸਾਡੀ ਪੰਜਾਬੀ ਭਾਸ਼ਾ ਕਿੱਥੇ ਆ? ਪੰਜਾਬ ਦੇ ਵਿੱਚ ਪੰਜਾਬੀ ਲਾਜ਼ਮੀ ਆ, ਪੰਜਾਬੀ ਸਾਡੀ ਮਾਂ ਬੋਲੀ ਆ। ਜੇ ਪੰਜਾਬੀ ਤੋਂ ਬਿਨਾਂ ਸਾਡੀ ਹੋਂਦ ਆ, ਜੇ ਤੁਸੀਂ ਸਾਡੀ ਹੋਂਦ ਨੂੰ ਹੀ ਖਤਮ ਕਰਨ ਤੁਰ ਪਏ ਜੇ, ਮਤਲਬ ਇਹ ਕਿੱਡਾ ਕੁ ਕੰਮ ਆ ਇੱਥੇ ਬੋਰਡ ਲਾਉਣਾ ਇੱਕ ਪੰਜਾਬੀ ਦਾ।
ਪਰ ਮੈਨੂੰ ਸੋਨੂੰ ਜੀ ਗੱਲ ਕਰੀਏ, ਜੇ ਕਹਿੰਦੇ ਜੇ ਵੀ ਅੰਗਰੇਜ਼ ਚੱਲ ਗਏ ਆ ਪਰ ਅੰਗਰੇਜ਼ੀ ਭਾਸ਼ਾ ਤੇ ਛੱਡ ਗਏ ਨੇ, ਠੀਕ ਹੈ ਨਾ? ਕਿੰਨੀ ਕੁ ਜ਼ਰੂਰੀ ਅੰਗਰੇਜ਼ੀ ਭਾਸ਼ਾ ਮੈਨੂੰ ਦੱਸੋ। ਅਸੀਂ ਦੇਖਦੇ ਵੀ ਆਪਣੇ ਬੱਚਿਆਂ ਨੂੰ ਅਸੀਂ ਘਰਾਂ 'ਚ ਵੀ ਕਈ ਦੇਖਦੇ ਆ, ਕਹਿੰਦੇ ਬੱਚਿਆਂ ਨਾਲ ਜੋ ਗੱਲ ਕਰਦੇ, ਬੱਚਾ ਜੇ ਪੰਜਾਬੀ 'ਚ ਗੱਲ ਕਰਦਾ, ਉਹ ਕਹਿੰਦੇ ਬੇਟਾ ਪੰਜਾਬੀ 'ਚ ਗੱਲਾਂ ਕਰੋ, ਸਾਡੇ ਇੰਗਲਿਸ਼ 'ਚ ਗੱਲ ਕਰੋ। ਕਿ ਲੱਗਦਾ ਨਹੀਂ ਸਾਡਾ 'ਚ ਵੀ ਲੋਕਾਂ ਦਾ ਕਸੂਰ ਹੈਗਾ, ਅਸੀਂ ਆਪਣੇ ਬੱਚਿਆਂ ਨੂੰ ਪੰਜਾਬੀ ਦੀ ਜਿਹੜੀ ਭਾਸ਼ਾ ਤੋਂ ਦੂਰ ਹੁੰਦੇ ਜਾਂਦੇ ਆ, ਆਪਣੇ ਬੱਚਿਆਂ ਨੂੰ ਪੰਜਾਬੀ ਨਹੀਂ ਬੋਲਣ ਦਿੰਦੇ?
ਮਾਨਸਿਕ ਰੋਗੀ ਹੋ ਗਏ ਲੋਕ ਭਾਜੀ। ਅੱਜ ਜਿੰਨੇ ਪੋਲੀਟੀਸ਼ਨ ਆ, ਇਹਨਾਂ ਸਾਰਿਆਂ ਦੇ ਬੱਚੇ ਜਿਹੜੇ ਆ ਨਾ, ਇਹ ਤੁਸੀਂ ਵੇਖਿਓ, ਅਫਸਰ ਵੀ ਕਹਿੰਦੇ ਆ ਵੀ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪਾਓ। ਤੇ ਤੁਸੀਂ ਯਾਰ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਕਹਿੰਦੇ ਜੇ, ਆਪਣੇ ਤੇ ਤੁਹਾਡੇ ਤੇ ਲਾਗੂ ਹੁੰਦੀਆਂ ਗੱਲਾਂ। ਅਫਸਰ ਆ ਜਿਹੜੇ ਉਹ ਦੂਜਿਆਂ ਨੂੰ ਕਹਿ ਦਿੰਦੇ ਆ, ਲੋਕਾਂ ਵੱਲ ਉਂਗਲ ਕਿਉਂ ਪਬਲਿਕ ਵੱਲ ਕਰਦੇ ਆ? ਵੋਟਾਂ ਪਬਲਿਕ ਪਾਉਂਦੀ ਆ, ਟੈਕਸ ਪਬਲਿਕ ਦਿੰਦੀ ਆ, ਪਬਲਿਕ ਨੂੰ ਸਹੂਲਤਾਂ ਤੇ ਮਿਲਦੀਆਂ ਹੀ ਨਹੀਂ ਆ। ਪਬਲਿਕ ਨੂੰ ਜੇ ਉਹ ਸਹੂਲਤਾਂ ਮਿਲਣ, ਹੁਣ ਮੈਨੂੰ ਦੱਸੋ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿਸ ਦਾ ਕਦੀ ਦੇਣ ਹੀ ਨਹੀਂ ਦੇ ਸਕਦੇ ਅਸੀਂ, ਅਸੀਂ ਤਾਂ ਇੰਨੇ ਵੱਡੇ ਮਤਲਬ ਉਹਨਾਂ ਦਾ ਸਤਿਕਾਰ ਕਰਦੇ, ਇੰਨਾ ਸਾਡੇ ਤੇ ਕਰਜ਼ ਆ ਉਹਨਾਂ ਦਾ, ਵੀ ਤੁਸੀਂ ਦੱਸੋ ਵੀ ਆਹ ਆਲੇ ਦੁਆਲੇ ਇੱਥੇ ਸਾਫ਼ ਸਫਾਈ ਦਾ ਹਾਲ ਵੇਖ ਲਓ, ਰੋਜ਼ ਚੈਨਲਾਂ ਤੇ ਔਰ ਵੱਡੇ ਵੱਡੀਆਂ ਫਲੈਕਸਾਂ ਲੱਗੀਆਂ, ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਸਵੱਛ ਅਭਿਆਨ ਚਲਾਇਆ ਉਹਨਾਂ ਨੇ, ਕਹਿੰਦੇ ਸਾਫ਼ ਸੁਥਰਾ ਰੱਖੋ ਆਲੇ ਦੁਆਲੇ ਨੂੰ। ਤੁਸੀਂ ਇਹਨਾਂ ਦੇ ਦਫ਼ਤਰਾਂ ਦੇ ਆਲੇ ਦੁਆਲੇ ਸਾਫ਼ ਸਫਾਈ ਵੇਖ ਲਓ, ਸਾਡੀਆਂ ਵਿਰਾਸਤਾਂ ਦੇ ਆਲੇ ਦੁਆਲੇ ਸਾਫ਼ ਸਫਾਈ ਵੇਖ ਲਓ। ਉਹ ਯਾਰ ਤੁਹਾਨੂੰ ਬਾਰ-ਬਾਰ ਕਹਿਣ ਡਿਆ, ਕਰਮਚਾਰੀਆਂ ਦੀਆਂ ਜੇ ਕੋਈ ਮੰਗਾਂ ਉਹਨਾਂ ਨੂੰ ਪੂਰੀਆਂ ਕਰ ਦਿਓ, ਕੱਚਿਆਂ ਨੂੰ ਪੱਕੇ ਕਰ ਦਿਓ, ਨਾਲੇ ਉਹਨਾਂ ਨੂੰ ਰੁਜ਼ਗਾਰ ਮਿਲ ਜੂ, ਨਾਲੇ ਇਹਨਾਂ ਨੂੰ ਵਧਾ ਦਿਓ, ਗਿਣਤੀ ਵਧਾ ਦਿਓ ਇਹਨਾਂ ਦੀ।
ਪਰ ਗੱਲ ਕਰੀਏ ਗੱਲ ਕਰੀਏ ਸੋਨੂ ਜੀ, ਮੈਂ ਤੁਹਾਡੀ ਗੱਲ ਫਿਰ ਥੋੜ੍ਹੀ ਟੋਕਰਾਂਗਾ। ਹਮੇਸ਼ਾ ਸ਼ੁਰੂਆਤ ਕਰਦੇ ਆ, ਪੰਜਾਬੀ ਹਮੇਸ਼ਾ ਪਹਿਲੇ ਨੰਬਰ 'ਤੇ ਹੁੰਦੇ ਆ, ਅਸੀਂ ਦੇਖਿਆ। ਪਰ ਜੇਕਰ ਜੇ ਸਾਡੀ ਪੰਜਾਬੀ ਭਾਸ਼ਾ ਆਉਂਦੀ ਆ ਤੇ ਇਹ ਲਾਸਟ 'ਤੇ ਆਉਂਦੀ ਜੀ, ਤੀਜੇ ਨੰਬਰ 'ਤੇ ਕਿਉਂ ਆਉਂਦੀ ਆ? ਇਹ ਪੰਜਾਬੀ ਭਾਸ਼ਾ ਸ਼ੁਰੂ ਤੇ ਪਹਿਲੇ ਨੰਬਰ 'ਤੇ ਚਾਹੀਦੀ ਸੀ। ਜੇਕਰ ਪੰਜਾਬੀ ਦੀ ਗੱਲ ਕਰ ਲਓ, ਜੋ ਮੰਨ ਵੀ ਲੈਣਾ ਜੇ ਪੰਜਾਬੀ ਦੇ ਨਾਲ ਲਿਖਣੀਆਂ ਸੀ, ਪਰ ਪੰਜਾਬੀ ਭਾਸ਼ਾ 'ਚ ਇੰਨਾ ਜਿਹੜਾ ਵਿਆਖਿਆ ਜਾਂ ਇੰਨੀ ਜਿਹੜੀ ਆ ਇਤਿਹਾਸ ਛੋਟਾ ਕਿਉਂ? ਪੰਜਾਬ ਦਾ ਇਤਿਹਾਸ ਤਾਂ ਬਹੁਤ ਵੱਡਾ ਇਤਿਹਾਸ ਆ।
ਹੁਣ ਗਰੇਵਾਲ ਸਾਹਿਬ ਤੁਸੀਂ ਆਲੇ ਦੁਆਲੇ ਵੇਖ ਲਿਆ, ਕਿੰਨੇ ਜਣਿਆਂ ਨੇ ਇਹ ਗੱਲ ਤੁਹਾਨੂੰ ਵੀ ਕਹੀ ਵੀ ਪੰਜਾਬੀ ਪਹਿਲੇ ਨੰਬਰ ਤੇ ਹੋਣੀ ਚਾਹੀਦੀ, ਪਰ ਕੈਮਰੇ ਸਾਹਮਣੇ ਨਹੀਂ ਆਉਂਦੇ, ਬੋਲਦੇ ਨਹੀਂ ਆ, ਗੱਲ ਕਰਦੇ ਆ, ਪਰ ਅਗਾੜੀ ਤੇ ਸਾਨੂੰ ਆਉਣਾ ਪਊ ਨਾ ਕਿਸੇ ਨਾ ਕਿਸੇ ਨੂੰ। ਇਹ ਵਾਕਿਆ ਤੁਹਾਡੀ ਗੱਲ ਸਹੀ ਆ ਵੀ ਪੰਜਾਬੀ ਪਹਿਲੇ ਨੰਬਰ ਤੇ, ਪੰਜਾਬ ਦੀ ਭਾਸ਼ਾ ਪਹਿਲੇ ਨੰਬਰ ਤੇ ਹੋਣੀ ਚਾਹੀਦੀ ਆ। ਜੇ ਅਸੀਂ ਆਪਣੀ ਪੰਜਾਬੀ ਮਾਂ ਬੋਲੀ ਨੂੰ ਨਹੀਂ ਬਚਾ ਸਕਦੇ ਤੇ ਅੱਜ ਸਾਰੇ ਤੁਰੇ ਜਾਂਦੇ ਇੱਥੋਂ ਪੰਜਾਬ ਛੱਡ ਛੱਡ ਕੇ, ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਸ ਚੀਜ਼ ਨੂੰ ਪਛਤਾਓਗੇ। ਬੇਹੱਦ ਚਿੰਤਾ ਦਾ ਵਿਸ਼ਾ ਵਾ, ਇਹ ਗੱਲ ਛੋਟੀ ਨਹੀਂ, ਬਹੁਤ ਵੱਡੀ ਗੱਲ ਆ। ਅੱਜ ਪੰਜਾਬੀ ਮਾਂ ਬੋਲੀ ਦੀ ਗੱਲ ਜਿਹੜੀ ਆ, ਉਹ ਜਦੋਂ ਉਹਦਾ ਦਿਨ ਮਨਾਇਆ ਜਾਂਦਾ, ਵੇਖਿਆ ਕਰੋ ਕਿੱਦਾਂ Facebook ਭਰੀ ਹੁੰਦੀ, ਤੇ ਬਾਅਦ ਚੋਂ ਕਿੱਥੇ ਜਾਂਦੀ ਉਹ।
ਪਰ ਬਿਲਕੁਲ ਜੀ ਸੋਨੂ ਜੀ, ਵੈਸੇ ਇਹ ਵੀ ਗੱਲ ਬੜੀ ਵੇਖਣ ਨੂੰ ਮਿਲਦੀ ਆ, ਜਦੋਂ ਕਿਤੇ ਕਈ ਲੋਕ ਆਪਣੇ ਆਪ ਨੂੰ ਪੜ੍ਹੇ ਲਿਖੇ ਕਹਿੰਦੇ ਨੇ, ਐਜੂਕੇਟ ਲੋਕ ਕਹਿੰਦੇ ਨੇ, ਅਸੀਂ ਦੇਖਿਆ ਵੀ ਜਦੋਂ ਕਿਤੇ ਉਹ ਆਪਸ 'ਚ ਗੱਲ ਕਰਦੇ ਹੋਣ, ਕਿਤੇ ਇੰਗਲਿਸ਼ 'ਚ ਗੱਲ ਕਰਦੇ ਹੋਣ, ਜਾਂ ਸਾਡੇ ਵਰਗਾ ਕਦੇ ਕੋਈ ਪੰਜਾਬੀ 'ਚ ਗੱਲ ਕਰ ਲੈਂਦਾ ਜਾਂ ਆਮ ਬੰਦਾ ਕੋਈ ਪੰਜਾਬੀ 'ਚ ਗੱਲ ਕਰਦਾ, ਉਹਨੂੰ ਕਿਤੇ ਕਿਤੇ ਬੜੇ ਗੌਰ ਨਾਲ ਵੇਖਦੇ ਨੇ ਵੀ ਇਹ ਬੰਦਾ ਯਾਰ ਪੜ੍ਹਿਆ ਲਿਖਿਆ ਨਹੀਂ ਲੱਗਦਾ। ਕੀ ਲੱਗਦਾ ਉਸ ਦੀ ਪੰਜਾਬੀ ਬੋਲਣ ਤੋਂ ਬੰਦੇ ਨੂੰ ਕੋਈ ਪੜ੍ਹਿਆ ਲਿਖਿਆ ਕੋਈ ਜੱਜਮੈਂਟ ਕਰ ਸਕਦਾ ਵੀ ਇਹ ਕਿੰਨਾ ਕੁ ਪੜ੍ਹਿਆ ਜਾਂ ਨਹੀਂ ਪੜ੍ਹਿਆ ਇਸ ਚੀਜ਼ ਨੂੰ ਅੱਗੇ?
ਲੋਕਾਂ ਨੂੰ ਅਸੀਂ ਸਿਆਣਪ ਤੋਂ ਕੀ ਲੈਣਾ, ਅਸੀਂ ਤੇ ਆਪਣੇ ਗੁਰੂ ਸਾਹਿਬ ਦੇ ਦੱਸੇ ਮਾਰਗ ਤੇ ਚੱਲਣਾ। ਗੁਰੂ ਸਾਹਿਬ ਨੇ ਬਾਣੀ ਜਿਹੜੀ ਆ ਉਹ ਕਾਹਦੇ 'ਚ ਲਿਖੀ ਸੀ? ਸਾਡੀ ਬਾਣੀ ਆ ਜਿਹੜੀ, ਬਾਣੀ ਸਾਡਾ ਜੀਵਨ ਆ। ਅਸੀਂ ਗੁਰੂ ਸਾਹਿਬ ਦਾ ਹੁਕਮਨਾਮਾ ਲੈ ਕੇ ਚੱਲਣ ਵਾਲੇ ਲੋਕ ਆ। ਅਸੀਂ ਆਪਣੇ ਗੁਰੂ ਦੇ ਦੱਸੇ ਰਸਤੇ ਤੇ ਚੱਲਣਾ, ਨਾ ਕਿ ਇਹਨਾਂ ਲੋਕਾਂ ਦੇ। ਇਹਨਾਂ ਲੋਕਾਂ ਦੀਆਂ ਗੱਲਾਂ ਦੀ ਪਰਵਾਹ ਕਰਨ ਦੀ ਲੋੜ ਨਹੀਂ ਆ। ਭਰਾਓ, ਗੁਰੂ ਸਾਹਿਬ ਦੇ ਦੱਸੇ ਮਾਰਗ ਤੇ ਚੱਲੋ, ਜਿਨ੍ਹਾਂ ਨੇ ਤੁਹਾਨੂੰ ਰਸਤਾ ਵਿਖਾਇਆ ਵਾ। ਗੁਰਬਾਣੀ ਕੀ ਕਹਿੰਦੀ ਆ? ਜੋ ਗੁਰਬਾਣੀ ਕਹਿੰਦੀ ਆ ਨਾ, ਜੇ ਗੁਰਬਾਣੀ ਤੇ ਪਾਣੀ, ਪਾਣੀ ਦੀ ਗਹਿਰਾਈ 'ਚ ਜਾਓਗੇ ਤੇ ਡੁੱਬ ਜਾਓਗੇ, ਬਾਣੀ ਦੀ ਗਹਿਰਾਈ 'ਚ ਜਾਓਗੇ ਤਰ ਜਾਓਗੇ। ਅਸੀਂ ਗੁਰੂ ਸਾਹਿਬ ਦੇ ਦੱਸੇ ਮਾਰਗ ਤੇ ਚੱਲੀਏ, ਬੰਦਿਆਂ ਬੰਦਿਆਂ ਦੀਆਂ ਗੱਲਾਂ ਤੇ ਵਾਅਦਾ ਨਾ ਕਰਿਆ ਕਰੀਏ। ਸਾਨੂੰ ਕੀ ਕਹਿੰਦੇ ਆ, ਸਾਨੂੰ ਕਿਸੇ ਕੋਲੋਂ ਕੋਈ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਪੰਜਾਬੀ ਸਾਡੀ ਮਾਂ ਬੋਲੀ ਆ, ਪੰਜਾਬੀ ਸਾਡੀ ਮਾਤਰ ਭਾਸ਼ਾ ਵਾ, ਸਾਡੇ ਖੂਨ 'ਚ ਪੰਜਾਬੀ ਆ, ਅਸੀਂ ਪੰਜਾਬੀ ਆ। ਸਾਨੂੰ ਦੂਜੀਆਂ ਭਾਸ਼ਾ ਦਾ ਵੀ ਅਸੀਂ ਸਤਿਕਾਰ ਕਰਦੇ, ਪਰ ਪਹਿਲਿਆਂ ਤੇ ਸਾਡੀ ਪੰਜਾਬੀ ਮਾਂ ਬੋਲੀ।
ਬਿਲਕੁਲ ਜੀ। ਤੇ ਗੱਲ ਕਰੀਏ ਸੋਨੂ ਜੀ, ਦੋ ਹਜ਼ਾਰ ਚਾਰ ਦਾ ਜਿਹੜਾ ਇਹ ਪੱਥਰ ਜਿਹੜਾ ਰੱਖਿਆ ਸੀ, ਦੇਖਿਆ ਦੋ ਹਜ਼ਾਰ ਚਾਰ ਦਾ ਲਿਖਿਆ, ਪਰ ਹਜੇ ਤੱਕ ਇੰਨੀਆਂ ਸਰਕਾਰਾਂ ਆਈਆਂ, ਇੰਨੀਆਂ ਗਈਆਂ ਨੇ, ਤੇ ਕਿਸੇ ਨੇ ਕਿਉਂ ਨਹੀਂ ਪਿਛਲੇ ਨੂੰ ਝਾਤ ਮਾਰੀ, ਕਿਸੇ ਨੇ ਕਿਉਂ ਨਹੀਂ ਸੋਚਿਆ ਇੱਥੇ ਵੀ ਪੰਜਾਬੀ ਭਾਸ਼ਾ ਜ਼ਰੂਰੀ ਆ? ਸਾਡੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਕਹਿ ਲਈਏ ਜਾਂ ਪੰਜਾਬ ਦੀ ਸਰਕਾਰਾਂ ਕਹਿ ਲਈਏ, ਸਾਰੀਆਂ ਪੰਜਾਬ ਦੀਆਂ ਨੇ, ਸਾਰੇ ਪੰਜਾਬੀ ਨੇ, ਫਿਰ ਪੰਜਾਬੀ ਕਿਉਂ ਗਾਇਬ ਹੁੰਦੀ ਜਾਂਦੀ ਇੱਥੋਂ?
ਇੱਥੋਂ ਪਤਾ ਲੱਗ ਜਾਂਦਾ ਕਿੰਨਾ ਕੁ ਉਹਨਾਂ ਨੂੰ ਲੈਣਾ ਦੇਣਾ ਇਹਨਾਂ ਨਾਲ।
ਇਹ ਸਿਰਫ ਜਦੋਂ ਦਿਨ ਆਉਂਦੇ ਆ ਉਦੋਂ ਫੁੱਲ ਚੜਾ ਕੇ ਚੱਲ ਜਾਈਦੇ ਤੇ ਮਗਰ ਫੋਟੋਆਂ ਲਾ ਕੇ ਜੈ ਜੈਕਾਰ ਕਰਨਾ ਕੁਛ ਨਹੀਂ ਹੁੰਦਾ। ਜ਼ਮੀਨੀ ਹਕੀਕਤ ਤੇ ਉਤਰੀਏ। ਇਹ ਜਿਹੜੀਆਂ ਜਿਨ੍ਹਾਂ ਦੀਆਂ ਵਿਰਾਸਤਾਂ ਵਾ ਨਾ, ਇਹ ਸਾਡੇ ਦਿਲਾਂ 'ਚ ਵੱਸਦੇ ਆ, ਇਹਨਾਂ ਦਾ ਅਸੀਂ ਕਰਜ਼ ਨਹੀਂ ਕਦੀ ਦੇ ਸਕਦੇ ਜੇ ਅਸੀਂ ਆਪਣੇ ਯੋਧਿਆਂ ਦਾ ਸਨਮਾਨ ਨਹੀਂ ਨਾ ਕਰ ਸਕਦੇ। ਅੱਜ ਜਦੋਂ ਹਰੀ ਸਿੰਘ ਨਲੂਏ ਦੀ ਗੱਲ ਆਉਂਦੀ ਆ ਤੇ ਜੱਸਾ ਸਿੰਘ ਰਾਮਗੜ੍ਹੀਏ ਦੀ ਗੱਲ ਆਉਂਦੀ ਆ, ਮਹਾਰਾਜਾ ਰਣਜੀਤ ਸਿੰਘ ਦੀ ਗੱਲ ਆਉਂਦੀ, ਤੇ ਅਸੀਂ ਬੜੇ ਮਾਣ ਨਾਲ ਖਲੋ ਕੇ ਕਹਿ ਦਿੰਦੇ ਨਾ, ਦਿੱਲੀ ਅਸੀਂ ਫਤਿਹ ਕੀਤੀ ਸੀ, ਅਸੀਂ ਲਾਹੌਰ ਫਤਿਹ ਕੀਤਾ ਸੀ, ਅਫਗਾਨ ਫਤਿਹ ਕੀਤਾ। ਉਹ ਯਾਰ, ਤੁਸੀਂ ਉਹ ਸਟੇਜਾਂ ਤੇ ਨਾ ਨਾ ਕਿਹਾ ਕਰੋ ਇਹਨਾਂ ਦੇ ਨਾਂ ਤੇ ਲੋਕਾਂ ਨੂੰ ਮਤਲਬ ਮੀਡੀਆ ਦੇ ਜ਼ਰੀਏ ਕਰਦੇ ਰਹਿੰਦੇ ਜੇ। ਤੁਸੀਂ ਕਦੀ ਜਾ ਕੇ ਇਹਨਾਂ ਦੇ ਇਤਿਹਾਸ ਤੇ ਇਹਨਾਂ ਦੀਆਂ ਵਿਰਾਸਤਾਂ ਦੇ ਆਲੇ ਦੁਆਲੇ ਵੇਖਿਆ ਕਰੋ, ਇਹ ਸਾਡੇ ਦਿਲਾਂ 'ਚ ਵੱਸਦੇ ਨੇ।
ਬਿਲਕੁਲ ਜੀ। ਸੋਨੂ ਜੀ, ਲਾਸਟ ਸਵਾਲ ਮੇਰਾ ਜੀ, ਜੇਕਰ ਹਜੇ ਵੀ ਇਹ ਪੰਜਾਬੀ ਭਾਸ਼ਾ ਇਸ ਤੇ ਨਹੀਂ ਲਿਖੀ ਜਾਂਦੀ ਜਾਂ ਮੰਨ ਲਾ ਪਹਿਲੋ ਆਧਾਰ ਤੇ ਨਹੀਂ ਲਿਖੀ ਜਾਂਦੀ, ਪਹਿਲੇ ਆਧਾਰ ਤੇ ਹਮੇਸ਼ਾ ਪੰਜਾਬੀ ਭਾਸ਼ਾ ਹੋਣੀ ਚਾਹੀਦੀ ਆ, ਲਾਸਟ ਰੱਖੀ ਗਈ ਆ, ਕੀ ਤੁਹਾਡਾ ਅਗਲਾ ਸਟੈਪ ਹੋਊਗਾ, ਕਿਹਨੂੰ ਮਿਲਿਆ ਜਾਊਗਾ ਤੇ ਕਈ ਸੰਘਰਸ਼ ਤੁਸੀਂ ਇਸ ਬਾਰੇ ਕਰੋਗੇ?
ਮੈਂ ਤੇ ਕਿਸੇ ਨੂੰ ਮਿਲਣਾ ਨਹੀਂ, ਮੈਂ ਤੇ ਫਿਰ ਆਪ ਹੀ ਲਿਖਾ ਦੇਣਾ ਤੇ ਮੈਨੂੰ ਇਹਨਾਂ ਨੂੰ ਕਾਹਦੀ ਮਿਲਣ ਦੀ ਲੋੜ ਹੈ? ਮੇਰਾ ਇਹ ਜਿੰਨਾ ਕੁ ਮੈਂ ਪਿਆਰ ਕਰਦਾ ਵਾਂ ਮੇਰੇ ਪੰਜਾਬ ਦੇ ਵਿੱਚ, ਜਦੋਂ ਸਾਡੇ ਮੁੱਖ ਮੰਤਰੀ ਸਾਹਿਬ ਕਹਿਣ ਡਏ ਆ ਪੰਜਾਬੀ ਲਾਜ਼ਮੀ ਆ, ਤੇ ਮੈਂ ਫਿਰ ਇਹਨਾਂ ਦੇ ਜਾ ਕੇ ਤਰਲੇ ਥੋੜ੍ਹੀ ਕੱਢਣੇ ਆ। ਰਾਜਾ ਕਿਹਨਾਂ ਦਾ ਸੀਗਾ? ਸਾਡਾ ਸੀ। ਜਿੰਨਾ ਕੁ ਅਸੀਂ ਸਤਿਕਾਰ ਕਰਦੇ ਆ, ਜਿੰਨਾ ਕੁ ਕੋਈ ਹੋਰ ਕਰਦਾ ਵਾ, ਦਰਦ ਉਸੇ ਬੰਦੇ ਨੂੰ ਹੁੰਦਾ ਵਾ ਜਿਹੜਾ ਉਹਨਾਂ ਦਾ ਸਤਿਕਾਰ ਕਰਦਾ ਹੁੰਦਾ ਵਾ। ਦੂਜੇ ਆਈ ਜਾਂਦੇ ਜਾਈ ਜਾਂਦੇ, ਸਾਨੂੰ ਕਿਸੇ ਨਾਲ ਕੀ ਲੱਗੇ, ਕੋਈ ਲਿਖਾਵੇ ਨਾ ਲਿਖਾਵੇ। ਬੇਨਤੀ ਕਿਉਂ ਕਰੂੰਗਾ ਇਹਨਾਂ ਨੂੰ? ਇਹਨਾਂ ਦਾ ਫਰਜ਼ ਸੀਗਾ, ਜਦੋਂ ਇਹਨਾਂ ਨੇ ਫਰਜ਼ ਆਪਣਾ ਨਹੀਂ ਸਮਝਿਆ ਤੇ ਮੈਂ ਜਿਹੜਾ ਆਪਣਾ ਫਰਜ਼ ਆ ਉਹ ਅਦਾ ਕਰ ਦੂੰਗਾ।
ਤੁਸੀਂ ਕਦੋਂ ਫਰਜ਼ ਅਦਾ ਕਰੋਗੇ? ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕੈਮਰੇ ਅਗਾੜੀ ਵੀ ਕਦੋਂ ਲਿਖਵਾਓਗੇ। ਅਸੀਂ ਵੀ ਦੂਸਰੀ ਜਗ੍ਹਾ ਤੁਹਾਡੀ ਇੰਟਰਫੇਸ ਇੱਥੇ ਆ ਕੇ ਕਰਾਂਗੇ ਜਦੋਂ ਤੁਸੀਂ ਆਪਣਾ ਫਰਜ਼ ਨਿਭਾ ਦੋਗੇ ਪੰਜਾਬੀ ਹੋਣ ਦਾ। ਮੰਨ ਲਓ ਕੋਈ ਨਹੀਂ ਖੜਦਾ ਤਾਂ ਤੁਸੀਂ ਪੰਜਾਬੀ ਖੜੇ, ਤੁਸੀਂ ਆਵਾਜ਼ ਚੁੱਕੀ ਹੈ ਤੇ ਤੁਹਾਡੇ ਵੱਲੋਂ ਜਿਹੜਾ ਫਰਜ਼ ਨਿਭਾਇਆ ਜਾਊ, ਕਦੋਂ ਨਿਭਾਓਗੇ? ਦਰਸ਼ਕਾਂ ਨੂੰ ਸਾਂਝਾ ਕਰ ਦਿਓ ਜੀ।
ਮੈਂ ਪੁੱਛ ਲੈਣਾ ਅੱਜ ਇਹਨਾਂ ਨੂੰ ਲਾਸਟ ਵਾਰੀ, ਜੇ ਤੇ ਕਹਿੰਦੇ ਆ ਵੀ ਦੋ ਚੌਂ ਦਿਨਾਂ 'ਚ ਕਰਦੇ ਆ ਠੀਕ ਆ, ਨਹੀਂ ਤੇ ਫਿਰ ਇੱਥੇ ਲਵਾ ਕੇ ਵੀ ਜਾਊਂਗਾ ਤੇ ਨਾ ਜਲੂਸ ਵੀ ਚੰਗੀ ਤਰ੍ਹਾਂ ਕੱਢ ਕੇ ਜਾਊਂਗਾ। ਫਿਰ ਇਹ ਵੀ ਯਾਦ ਰੱਖਣਗੇ, ਇਹਨਾਂ ਨੂੰ ਪਤਾ ਲੱਗ ਜਾਊ ਵੀ ਨਿੱਕੀਆਂ ਨਿੱਕੀਆਂ ਗਲਤੀਆਂ ਜਿਹੜੀਆਂ ਕਰੀਦੀਆਂ ਕਿੱਦਾਂ, ਕਿਉਂਕਿ ਇਹ ਥੋੜ੍ਹਾ ਵੀ ਮੈਂ ਤੇ ਆਪਣਾ ਫਰਜ਼ ਅਦਾ ਕਰ ਗਿਆ ਤੇ ਫਿਰ ਮੈਂ ਇਹਨਾਂ ਦੀਆਂ ਨਾਕਾਮੀਆਂ ਪੂਰੇ ਐ ਸਾਰੇ ਆਲੇ ਦੁਆਲੇ ਦਿਖਾ ਕੇ ਜਾਊਂਗਾ। ਫਿਰ ਇਹ ਮੈਨੂੰ ਲੱਭਿਆ ਕਰਨਗੇ ਰੋਜ਼ ਵੀ ਇਹ ਕਿੱਥੇ ਆ।
ਬਿਲਕੁਲ ਜੀ।
ਤੇ ਇਹ ਇਸ ਕਰਕੇ ਜਿਹੜਾ ਇਹਨਾਂ ਦਾ ਫਰਜ਼ ਆ ਉਹ ਪੂਰਾ ਕਰਨ, ਨਹੀਂ ਤੇ ਫਿਰ ਮੈਂ ਤੇ ਆਪਣਾ ਫਰਜ਼ ਜਿਹੜਾ ਪੂਰਾ ਕਰਕੇ ਜਾਊਂਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ punjabi lok channel ਤੇ ਅੱਜ ਇੰਟਰਵਿਊ ਕੀਤੀ ਹੈ, ਗੱਲਬਾਤ ਕੀਤੀ ਜਿਹੜੀ ਕਿ ਸੋਨੂ ਜੰਡਿਆਲਾ ਜਿਹੜੇ ਸਮਾਜ ਸੇਵਕ ਨੇ, ਮਹਾਰਾਜਾ ਰਣਜੀਤ ਸਿੰਘ ਨੂੰ ਲੈ ਕੇ ਜਿਹੜੇ ਕਿ ਸ਼ੇਰੇ ਪੰਜਾਬ ਨੇ, ਅਕਸਰ ਉਹ ਜਿਹੜੇ ਇਸ, ਇਸ ਇਤਿਹਾਸ ਨੂੰ ਲੈ ਕੇ ਹਮੇਸ਼ਾ ਹੀ ਲੋਕਾਂ ਦੇ ਹੱਕ ਵਿੱਚ ਖੜ੍ਹਦੇ ਨੇ ਤੇ ਖਾਸ ਕਰਕੇ ਅੱਜ ਉਹਨਾਂ ਨੇ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਜਿਹੜਾ ਇਹਨਾਂ ਨੇ ਇੱਕ ਮੋਰਚਾ ਖੋਲ੍ਹਿਆ ਗਿਆ। ਉਹਨਾਂ ਕਿਹਾ ਵੀ ਜੇਕਰ ਸਰਕਾਰ ਇਸ ਚੀਜ਼ ਨੂੰ ਨਹੀਂ ਧਿਆਨ ਦਿੰਦੀ ਤੇ ਉਹ ਖੁਦ ਆਪਣੇ ਪੈਸਿਆਂ ਦੇ ਜੇਬ ਵਿੱਚੋਂ ਪੈਸੇ ਖਰਚ ਕੇ ਇੱਥੇ ਜਿਹੜਾ ਕਿ ਪੰਜਾਬੀ ਭਾਸ਼ਾ ਪਹਿਲ ਦੇ ਆਧਾਰ ਤੇ ਲਿਖਾਉਣਗੇ, ਨਾ ਕਿ ਤੀਜੇ ਨੰਬਰ ਤੇ। ਹੁਣ ਦੇਖਣਾ ਹੋਵੇ ਸੋਨੂ ਜੰਡਿਆਲਾ ਆਪਣੇ ਫਰਜ਼ ਤੋਂ ਜਿਹੜਾ ਇਹ ਕਦੋਂ ਤੱਕ ਜਿਹੜਾ ਫਰਜ਼ ਹੈ ਨਿਭਾਉਂਦੇ ਨੇ ਅਤੇ ਕਦੋਂ ਜਿਹੜੀ ਇਹ ਪੰਜਾਬੀ ਭਾਸ਼ਾ ਵਿੱਚ ਇੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਇਤਿਹਾਸ ਹੈ ਸਮਰ ਪੈਲੇਸ ਦਾ ਲਿਖਿਆ ਜਾਵੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, ਪੰਜਾਬੀ ਪੋ- ਲ- punjabi lok channel, ਅੰਮ੍ਰਿਤਸਰ।